ਲੋ ਜੀ, ਹੁਣ ਅਸੀਂ ਪਹਿਲਾਂ ਮੱਥਾ ਟੇਕ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਹੁਣ ਅਸੀਂ ਆ ਗਏ ਹਾਂ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਇੱਕ ਸ਼ੇਰ ਨੇ 48 ਘੰਟੇ ਤੱਕ, 48 ਘੰਟੇ ਪੂਰੇ ਇੱਥੇ ਉਹਨਾਂ ਦੀ ਹਿਫਾਜ਼ਤ ਕੀਤੀ ਪਵਿੱਤਰ ਦੇਹਾਂ ਦੀ। ਤੇ ਇਸ ਤੋਂ ਅੱਗੇ ਜੋਤੀ ਸਰੂਪ ਗੁਰਦੁਆਰਾ, ਉੱਥੇ ਵੀ ਤੁਹਾਡੇ ਦਰਸ਼ਨ ਕਰਾਵਾਂਗੇ। ਲੋ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਹੁਣ ਕਰਾਂਗੇ ਆਪਾਂ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇਹ ਉਹ ਜਗ੍ਹਾ ਜਿੱਥੇ ਟੋਡਰਮੱਲ ਜੀ ਨੇ ਟੇਢੀਆਂ ਮੋਹਰਾਂ ਰੱਖ ਕੇ ਜਗ੍ਹਾ ਖਰੀਦੀ ਸੀਗੀ ਸੂਬਾ ਸਰਹੰਦ ਤੋਂ। ਇਹ ਸਾਰਿਆਂ ਨਾਲੋਂ ਮਹਿੰਗੀ ਜਗ੍ਹਾ ਹੈ ਦੁਨੀਆ ਦੀ।
ਕਿਸੇ ਨੇ ਮੈਂਬਰ ਵੇਖੀ ਇਹ ਚੀਜ਼, ਇੱਕ ਤਾਂ ਬੰਦਾ ਵੇਣ ਪਾਈ ਦਿੰਦਾ, ਸਵੇਰੇ ਉਹਨੇ ਅੱਗੇ 4 ਵਜੇ ਕਹਿੰਦਾ ਉਹਨੇ ਹਿੱਲੇ ਜਾਣਾ।
6 ਘੰਟੇ, 2 ਘੰਟੇ ਉਹਨੇ ਹਿਲਾ ਦਿੱਤੇ। ਜਿਹੜੇ ਗੱਲ ਸੁਣੋ।
ਲੋ ਜੀ, ਹੁਣ ਮੱਥਾ ਟੇਕ ਕੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਇਹ ਚਾਲੇ ਪਾਵਾਂਗੇ ਅਗਲੇ ਗੁਰਦੁਆਰਾ ਸਾਹਿਬ ਵੱਲ ਤੇ ਜਾ ਕੇ ਕਰਦੇ ਦਰਸ਼ਨ। ਲੋ ਜੀ।